ਯੋੜ ਨਹੀਂ ਉਹ ਕਰਨੇ ਗੱਲ ਟ੍ਰੈਕਿੰਗ ਕਰਵਾ ਜਾਣਾ माननीय पुलिस कमिश्नर अमरिंदर दा गुरप्रीत सिंह खुल्लर साहब ਉਹਨਾਂ ਦੇ ਦਿਸ਼ਾ ਨਿਰਦੇਸ਼ ਏਪੀ ਨਾਰਥ ਐਡੀਸ਼ਨਲ ਚਾਰਜ ਮੈਡਮ ਸੁਪਿੰਦਰਪੌਰ ਤੇ ਏਸੀ ਤੇ ਐਸਐਚਓ ਰঞ্জੀਤਬਨਿਊ ਮਿਸਟਰ ਰੋਬਿਨ ਇਹਨਾਂ ਨੇ ਦੋ ਚੋਰ ਗ੍ਰਿਫਤਾਰ ਕੀਤੇ ਜਿਨ੍ਹਾਂ ਦਾ ਨਾਮ ਹੈ ਹਰਪ੍ਰੀਤ ਸਿੰਘ ਤੇ ਮਹਿੰਗਾ ਸਿੰਘ ਇਹਨਾਂ ਦੋਨਾਂ ਦੀ ਉਮਰ तकरीबन 32 ਸਾਲ ਦੇ ਲਾਗੇ ਤਾਗੇ ਹੈਗੀ ਹੈ ਤੇ 10ਵੀਂ 12ਵੀਂ ਦੇ ਲਾਗੇ ਤਾਗੇ ਤੱਕ ਪੜ੍ਹੇ ਆ ਤੇ ਇਹਨਾਂ ਤੇ ਐਫ ਆਈ ਆਰ ਨੰਬਰ 87 ਡੇਟਡ 10/7/2025 ਅੰਡਰ ਸੈਕਸ਼ਨ 303 2 317 2 ਬੀ ਐਨ ਐਸ ਰੰਜੀਤ ਐਵੇਨਿਊ ਰਜਿਸਟਰ ਹੋਈ ਸੀ ਤੇ ਬੇਸਿਕਲੀ ਇਹ ਮਾਮਲਾ ਹੈਗਾ ਇਹਨਾਂ ਤੋਂ ਸਾਨੂੰ ਸਈ ਮੋਟਰਸਾਈਕਲ ਤੇ ਦੋ ਐਕਟਿਵਰ ਟੋਟਲ 25 ਟੂ व्हीਲਰਸ ਰਿਕਵਰ ਹੋਏ ਐ ਜਦੋਂ ਇਹ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀ ਆ ਆਈ ਟੀ ਐ ਨੱਕਰ ਨੀਰ ਰੰਜੀਤ ਐਵੇਨਿਊ ਉਥੇ ਪੁਲਿਸ ਪਾਰਟੀ ਨੇ ਰੋਕਿਆ ਤੇ ਰੂਟੀਨ ਚੈਕਿੰਗ ਵਲੇ ਤੇ ਇਹਨਾਂ ਨੂੰ ਇਹਨਾਂ ਤੋਂ ਕਾਗਜ਼ ਆਪਣਾ ਮੰਗੇ ਜਿਹੜੇ ਪ੍ਰੋਵਾਈਡਿੰਗ ਕਰ ਸਕਦੇ ਤੇ ਜਦੋਂ ਪੁਲਿਸ ਪਾਰਟੀ ਇਹਨਾਂ ਨੂੰ ਥਾਣੇ ਲੈ ਕੇ ਗਈ ਤੇ ਵੈਰੀਫਾਈ ਕੀਤਾ ਤੇ ਪਤਾ ਚੱਲਿਆ ਕਿ ਇਹਨਾਂ ਨੇ ਆ ਕਾਫੀ ਮੋਟਰਸਾਈਕਲ ਸ਼ਹਿਰ ਦੀਆਂ ਤੇ ਸ਼ਹਿਰ ਦੇ ਸਰਾਊਂਡਿੰਗਸ ਵੱਖ-ਵੱਖ ਥਾਵਾਂ ਤੋਂ ਮੋਟਰਸਾਈਕਲ ਚੋਰੀ ਕੀਤੇ ਸੀਗੇ ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ 23 ਮੋਟਰਸਾਈਕਲ ਦੇ ਦੋ ਐਕਟਿਵ ਇਹਨਾਂ ਤੋਂ ਬਰਾਮਦ ਹੋਏ ਆ ਤੇ ਜਿਹੜੇ ਅਕਿਊਜ਼ ਹਰਪ੍ਰੀਤ ਸਿੰਘ ਹੈ ਇਹਦੇ ਤੇ ਪਹਿਲਾਂ ਵੀ ਤਿੰਨ ਕੇਸਿਸ ਹੈਗੇ ਆ ਏ ਦੋ ਕੇਸ ਦਾ ਰਣਜੀਤ ਐਬਨੀਓ ਥਾਣੇ ਦੇ ਨੇ ਤੇ ਇੱਕ ਲੋਪੋਕੇ ਦਾ ਹੈਗਾ ਅਮਰਸਰ ਰੂਰਲ ਦਾ ਤੇ ਜਿਹੜਾ ਮਹੰਗਾ ਸਿੰਘ ਹੈ ਉਹਦੇ ਤੇ ਚਾਰ ਕੇਸਿਸ ਹੈਗੇ ਐ ਐਂਡੀਪੀਐਸ ਸਾਖ ਦੇ ਵੀ ਹੈਗੇ ਐ ਤੇ ਤਿੰਨ ਘਰੇਂਡਾ ਥਾਣੇ ਦੇ ਨੇ ਅਮਰਸਰ ਰੂਰਲ ਦੇ ਤੇ ਇੱਕ ਰਣਜੀਤ ਐਬਨੀਓ ਥਾਣੇ ਦਾ ਹੈਗਾ ਤੇ ਅਸੀਂ ਇਹਨਾਂ ਦਾ ਰਿਮਾਂਡ ਲਿੱਤਾ ਪੁੱਛਗਿੱਛ ਕਰ ਰਹੇ ਆ ਤੇ ਜ ਜਸਾਨੂੰ ਹੋਰ ਵੀ ਕੁਝ ਪਤਾ ਚੱਲੂਗਾ ਅਸੀਂ ਤੁਹਾਡੇ ਤੱਕ ਮੁੱੱਚਾ ਮੰਗਦੇ ਆ